ਸਾਰੇ ਹੀ ਕਿਸਾਨ ਅਤੇ ਪਸ਼ੂ ਪਾਲਕ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਹੋਰ ਮੈਡੀਕਲ ਪ੍ਰੋਡਕਟ ਲੈ ਕੇ ਆਏ ਹਾਂ, ਜਿਹੜਾ ਕਿ ਪਸ਼ੂਆਂ ਦੀ ਜੇਰ ਪੈਣ ਵਿੱਚ ਮਦਦ ਕਰਦਾ ਹੈ। ਇਹ ਬਹੁਤ ਸਾਰੀਆਂ ਕੰਪਨੀਆਂ ਦਾ ਹੈ। ਇਹ ਆਪਣੇ ਕੋਲ ਦੋ ਕੰਪਨੀਆਂ ਦੇ ਪ੍ਰੋਡਕਟ ਹਨ। ਇੱਕ ਦਾ ਨਾਮ ਹੈ ਮੈਟਰਾਯੂ ਅਤੇ ਇੱਕ ਦਾ ਨਾਮ ਹੈ Utrevive। ਇਹ ਪ੍ਰੋਡਕਟ ਆਪਾਂ ਪਸ਼ੂ ਨੂੰ ਸੂਣ ਤੋਂ ਬਾਅਦ ਦੇ ਸਕਦੇ ਹਾਂ, ਜਿਸ ਨਾਲ ਪਸ਼ੂ ਦੀ ਜੇਰ ਜਲਦ ਤੋਂ ਜਲਦ ਪੈ ਜਾਂਦੀ ਹੈ। ਇਹ ਪ੍ਰੋਡਕਟ ਆਪਾਂ ਪਸ਼ੂ ਨੂੰ ਸੂਣ ਤੋਂ ਬਾਅਦ ਅੱਧਾ ਲੀਟਰ ਇਕੱਠਾ ਦੇ ਸਕਦੇ ਹਾਂ। ਜੇਕਰ ਪਸ਼ੂ ਦੀ ਜੇਰ ਫੇਰ ਵੀ ਨਹੀਂ ਪੈਂਦੀ ਤਾਂ ਆਪਾਂ 250-250 ml ਫੇਰ ਦੋ ਵਾਰੀ 'ਚ ਘੰਟੇ ਘੰਟੇ ਬਾਅਦ ਦੇ ਸਕਦੇ ਹਾਂ। ਇਹ ਪ੍ਰੋਡਕਟ ਇਕੱਲਾ ਜੇਰ ਲਈ ਨਹੀਂ ਵਰਤਿਆ ਜਾਂਦਾ। ਇਹ ਪ੍ਰੋਡਕਟ ਨਾਲ ਬੱਚੇਦਾਨੀ ਦੀ ਇਨਫੈਕਸ਼ਨ ਵੀ ਖਤਮ ਹੁੰਦੀ ਹੈ, ਜਾਂ ਕਈ ਵਾਰ ਪਸ਼ੂ ਪੱਸ ਮਾਰਦਾ ਹੁੰਦਾ ਹੈ ਤਾਂ ਉਸ ਲਈ ਵੀ ਇਹ ਡਾਕਟਰ ਰਿਕਮੈਂਡ ਕਰਦੇ ਹਨ। ਅਤੇ ਕਈ ਵਾਰ ਬੱਚੇਦਾਨੀ ਵਿੱਚ ਜੇਰ ਰਹਿ ਜਾਂਦੀ ਹੈ ਤਾਂ ਇਸ ਤੋਂ ਬਾਅਦ ਵੀ ਡਾਕਟਰ ਇਸ ਪ੍ਰੋਡਕਟ ਨੂੰ ਹੀ ਰਿਕਮੈਂਡ ਕਰਦੇ ਹਨ, ਜਿਸ ਨਾਲ ਬਚੀ ਹੋਈ ਜੇਰ ਜਲਦ ਤੋਂ ਜਲਦ ਬਹੁਤ ਆਸਾਨੀ ਨਾਲ ਪੈ ਜਾਂਦੀ ਹੈ। ਸੋ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ। ਸਾਡੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ।